ਇੱਕ ਆਦਮੀ ਆਪਣੀ ਪਤਨੀ ਅਤੇ ਪੁੱਤਰ ਦੇ ਨਾਲ ਖੁਸ਼ੀ-ਖੁਸ਼ੀ ਜ਼ਿੰਦਗੀ ਬਿਤਾ ਰਿਹਾ ਸੀ। ਅਚਾਨਕ ਇੱਕ ਦਿਨ ਉਸ ਦੀ ਪਤਨੀ ਬਿਮਾਰ ਹੋ ਗਈ। ਬੜਾ ਇਲਾਜ ਕਰਾਉਣ ਦੇ ਬਾਵਜੂਦ ਵੀ ਉਹ ਸਿਹਤਮੰਦ ਨਹੀਂ ਹੋਈ। ਬੁਰੀ ਕਿਸਮਤ ਦੇ ਚਲਦਿਆਂ ਕੁਝ ਦਿਨਾਂ ਬਾਅਦ ਉਸ ਦੇ ਪੁੱਤਰ ਨੂੰ ਵੀ ਬਿਮਾਰੀ ਨੇ ਘੇਰ ਲਿਆ। ਬਹੁਤ ਸਾਰੇ ਇਲਾਜ ਕਰਾਉਣ ਦੇ ਬਾਅਦ ਵੀ ਉਹਨਾਂ ਨੂੰ ਨਹੀਂ ਬਚਾਇਆ ਜਾ ਸਕਿਆ। ਹੁਣ ਆਦਮੀ ਦੇ ਸਿਰ ਤੇ ਗਮਾਂ ਦਾ ਪਹਾੜ ਟੁੱਟ ਗਿਆ। ਉਹ ਦਿਨ ਰਾਤ ਰੋਂਦਾ ਰਿਹਾ, ਨਾ ਕਿਸੇ ਨਾਲ ਗੱਲ ਕਰਦਾ, ਨਾ ਮਿਲਦਾ। ਇੱਕ ਦਿਨ ਉਹ ਰਾਤ ਨੂੰ ਆਪਣੇ ਪੁੱਤਰ ਨੂੰ ਬੜਾ ਯਾਦ ਕਰ ਰਿਹਾ ਸੀ ਅਤੇ ਉਸ ਨੂੰ ਯਾਦ ਕਰਕੇ ਰੋਂਦਾ ਰਿਹਾ। ਫਿਰ ਉਸ ਦੀ ਅੱਖ ਲੱਗ ਗਈ। ਸੁਪਨੇ ਵਿੱਚ ਉਹ ਦੇਵਲੋਕ ਪਹੁੰਚ ਗਿਆ। ਉੱਥੇ ਉਸ ਨੇ ਦੇਖਿਆ ਕਿ ਛੋਟੇ ਬੱਚਿਆਂ ਦਾ ਜਲੂਸ ਨਿਕਲ ਰਿਹਾ ਸੀ। ਸਭ ਦੇ ਹੱਥਾਂ ਵਿੱਚ ਜਲਦੀਆਂ ਹੋਈਆਂ ਮੋਮਬੱਤੀਆਂ ਸਨ। ਉਸ ਜਲੂਸ ਵਿੱਚ ਉਸ ਦਾ ਪੁੱਤਰ ਵੀ ਸੀ, ਪਰ ਉਸ ਦੇ ਹੱਥ ਦੀ ਮੋਮਬੱਤੀ ਬੁਝੀ ਹੋਈ ਸੀ। ਆਦਮੀ ਨੇ ਪਹਿਲਾਂ ਤਾਂ ਆਪਣੇ ਪੁੱਤਰ ਨੂੰ ਗਲੇ ਲੱਗ ਕੇ ਬੜਾ ਰੋਇਆ। ਫਿਰ ਉਸ ਨੇ ਪੁੱਛਿਆ, "ਪੁੱਤਰ, ਤੇਰੀ ਮੋਮਬੱਤੀ ਕਿਉਂ ਬੁਝੀ ਹੋਈ ਹੈ?" ਪੁੱਤਰ ਨੇ ਕਿਹਾ, "ਪਿਤਾ ਜੀ, ਤੁਸੀਂ ਮੈਨੂੰ ਯਾਦ ਕਰਕੇ ਬੜਾ ਰੋਂਦੇ ਹੋ। ਤੁਹਾਡੇ ਆਂਸੂਆਂ ਨਾਲ ਮੇਰੀ ਮੋਮਬੱਤੀ ਬੁਝ ਜਾਂਦੀ ਹੈ।" ਇਹ ਸੁਣ ਕੇ ਆਦਮੀ ਦੀ ਨੀਂਦ ਖੁੱਲ੍ਹ ਗਈ। ਉਸ ਦਿਨ ਤੋਂ ਬਾਅਦ ਉਸ ਨੇ ਆਪਣੇ ਪੁੱਤਰ ਲਈ ਰੋਣਾ ਬੰਦ ਕਰ ਦਿੱਤਾ ਅਤੇ ਉਸ ਦੀ ਯਾਦ ਵਿੱਚ ਅਨਾਥ ਬੱਚਿਆਂ ਦੀ ਮਦਦ ਕਰਨੀ ਸ਼ੁਰੂ ਕਰ ਦਿੱਤੀ। ਦੋਸਤੋ, ਇਸ ਕਹਾਣੀ ਤੋਂ ਸਾਨੂੰ ਇਹ ਸਿੱਖ ਮਿਲਦੀ ਹੈ ਕਿ ਰਿਸ਼ਤਿਆਂ ਨਾਲ ਮੋਹ ਕੁਦਰਤੀ ਹੁੰਦਾ ਹੈ, ਪਰ ਮੌਤ ਦੇ ਬਾਅਦ ਦੁੱਖ ਵਿੱਚ ਡੁੱਬਣ ਦੀ ਬਜਾਏ ਚੰਗੇ ਕੰਮ ਕਰਨੇ ਚਾਹੀਦੇ ਹਨ। ਇਸ ਤਰ੍ਹਾਂ ਦੀਆਂ ਅਜਿਹੀਆਂ ਸ਼ਾਨਦਾਰ ਕਹਾਣੀਆਂ ਲਈ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤੇ ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸੋ।